ਤਾਂ ਇਸ ਵਕਤ ਅਸੀਂ ਮੌਜੂਦ ਹਾਂ ਝਬਾਲ ਵਿਖੇ, ਝਬਾਲ ਦੀ ਦਾਣਾ ਮੰਡੀ ਦੇ ਵਿੱਚ ਤਰਨਤਾਰਨ ਬਾਈ ਇਲੈਕਸ਼ਨ ਨੂੰ ਲੈ ਕੇ ਜਿਹੜੀ ਪੋਲਿੰਗ ਚੱਲ ਰਹੀ ਹੈ, ਤਾਂ ਲੋਕ ਅਮਨ ਸ਼ਾਂਤੀ ਦੇ ਨਾਲ ਜਿਹੜੀ ਪੋਲਿੰਗ ਹੈ ਉਹ ਕਰਕੇ ਬਾਹਰ ਆ ਰਹੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ, ਜਿਹੜੇ ਵੋਟਰ ਨੇ ਉਹ ਆਪਣੀ ਜਿਹੜੀ VOTING ਕਰਕੇ ਹੱਥ ਤੇ ਲੱਗਾ ਜਿਹੜਾ ਨਿਸ਼ਾਨ ਹੈ ਦੇਖ ਸਕਦੇ ਹੋ, ਦਿਖਾ ਰਹੇ ਨੇ ਸਿਆਹੀ ਦਾ ਨਿਸ਼ਾਨ, ਔਰ ਆਧਾਰ ਕਾਰਡ ਜੋ ਵੀ ਆਪਣੇ ਵੋਟਰ ਆਈਡੀ ਨੇ ਦਿਖਾ ਕੇ ਬਾਹਰ ਆ ਰਹੇ ਨੇ ਤਾਂ ਵੋਟ ਆਪਣੀ ਇਸਤੇਮਾਲ ਕਰਕੇ। ਤਾਂ ਬਾਈ ਇਲੈਕਸ਼ਨ ਜਿਹੜੀ ਹੋਈ ਹੈ, ਸਰ ਕੀ ਨਾਮ ਹੈ ਜੀ ਤੁਹਾਡਾ?
ਸਰ ਯੁਵਰਾਜ ਸਿੰਘ।
ਕਿਵੇਂ ਦਾ ਸਰ ਮਾਹੌਲ ਕਿਵੇਂ ਦਾ ਲੱਗ ਰਿਹਾ ਤੁਹਾਨੂੰ, ਕਿਵੇਂ ਦਾ ਮਾਹੌਲ ਹੈ, ਅਮਨ ਸ਼ਾਂਤੀ ਨਾਲ ਪੋਲਿੰਗ ਪੈ ਰਹੀ?
ਸਰ ਬਹੁਤ ਵਧੀਆ ਮਾਹੌਲ ਚੱਲ ਰਿਹਾ।
ਵਧੀਆ ਮਾਹੌਲ ਚੱਲ। ਵੈਸੇ ਚਲੋ ਇੱਥੇ ਇਲੈਕਸ਼ਨ ਚੱਲ ਰਹੀ, ਕਿਸੇ ਦਾ ਜ਼ਿਕਰ ਨਹੀਂ ਕਰਨਾ ਚਾਹੀਦਾ, ਬਟ ਅਸੀਂ ਇਹ ਚਾਹੁੰਦੇ ਕਿ ਲੋਕਾਂ ਕਿਹੜੇ ਧਿਆਨ 'ਚ, ਤੁਸੀਂ ਨੌਜਵਾਨ ਹੋ, ਕੀ ਧਿਆਨ 'ਚ ਰੱਖ ਕੇ ਲੋਕੀ ਵੋਟਾਂ ਪਾਉਂਦੇ ਨੇ, ਕਿ ਇਲਾਕੇ ਦੀ ਡਿਵੈਲਪਮੈਂਟ ਨੂੰ ਰੱਖ ਕੇ ਜਾਂ ਨੌਜਵਾਨਾਂ ਨੂੰ ਨੌਕਰੀ ਦੇ ਹਿਸਾਬ ਦੇ ਨਾਲ?
ਸਰ ਜਿਸ ਤਰ੍ਹਾਂ
ਮੈਂ ਦੱਸਦਾ ਤੁਹਾਨੂੰ ਪੁੱਛਦਾ। ਜੀ ਜੀ।
ਸਰ ਜਿਸ ਤਰ੍ਹਾਂ ਸਰ ਕਿਸੇ ਨੂੰ ਮਤਲਬ ਕਿ ਸਹੀ ਲੱਗਦਾ ਸਰ, ਉਹ ਆਪਣੀ
ਆਪਣੀ ਮਰਜ਼ੀ ਨਾਲ ਵੋਟ ਪਾਉਂਦਾ ਜਿਸ ਦੇ ਵੀ
ਜਿਸ ਦੇ ਮਤਲਬ ਕਿ ਸਿਸਟਮ ਹੈਗਾ ਉਸ
ਠੀਕ ਹੈ। ਸਰ ਕੀ ਨਾਮ ਹੈ ਤੁਹਾਡਾ ਜੀ?
ਸਰ ਸੰਦੀਪ ਸਿੰਘ ਜੀ।
ਸੰਦੀਪ ਜੀ, ਤੁਸੀਂ ਕੀ ਕਹਿਣਾ ਚਾਹੁੰਦੇ, ਨੌਜਵਾਨ ਹੋ, ਕੀ ਧਿਆਨ 'ਚ ਰੱਖ ਕੇ ਵੋਟ ਜਿਹੜੀ ਆਪਣਾ ਇਸਤੇਮਾਲ?
ਸਰ ਆਪਣੇ ਧਿਆਨ 'ਚ ਤਾਂ ਇਹ ਆ ਵੀ ਅਗਲਾ ਭਵਿੱਖ ਜਿਹੜਾ ਵਾ, ਨੌਕਰੀਆਂ ਮਿਲ ਜਾਣ ਹਨਾ, ਆਹ ਨਸ਼ਾ ਮੁਕਤ ਹੋ ਜੇ ਪੰਜਾਬ। ਸਭ ਤੋਂ ਵੱਡੀ ਤੇ ਦਲਦਲ ਇਹ ਆ ਵੀ ਨਸ਼ਾ ਮੁਕਤ ਹੋ ਜੇ ਪੰਜਾਬ।
ਨਸ਼ੇ ਦੀ ਸਮੱਸਿਆ ਹੈਗੀ ਤੁਹਾਡੇ ਇਲਾਕੇ 'ਚ?
ਬਹੁਤ ਜ਼ਿਆਦੀ, ਕਿ ਕਿਹੜੇ ਮਸਲੇ ਕਿਤੇ ਨਹੀਂ ਹੈਗੀ, ਹਰੇਕ ਥਾਂ ਤੇ ਹੈਗੀ ਹੈ ਜੀ।
ਠੀਕ ਹੈ ਠੀਕ ਹੈ।
ਹਾਂਜੀ, ਇਹ ਖਤਮ ਹੋਣੀ।
ਵੋਟ ਕਾਸਟ ਕਰਤੀ ਤੁਸੀਂ ਤੁਹਾਡੀ?
ਹਾਂਜੀ, ਵੋਟ।
ਠੀਕ ਹੈ ਜੀ। ਤਾਂ ਇਹ 61 ਨੰਬਰ ਬੂਥ ਦੀਆਂ ਤਸਵੀਰਾਂ ਨੇ, ਪਰ ਇਸ ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਸਭ ਤੋਂ ਜਿਹੜੀ ਇਹ ਵਿਲੱਖਣ ਗੱਲ ਇਸ ਵਾਰ ਦੇਖਣ ਨੂੰ ਮਿਲ ਰਹੀ ਹੈ ਕਿ ਚੋਣ ਜਿੱਥੇ ਅਮਨ ਸ਼ਾਂਤੀ ਨਾਲ ਪੈ ਰਹੀ ਹੈ, ਉੱਥੇ ਹੀ ਵੱਖ-ਵੱਖ ਜਗ੍ਹਾ ਮੈਡੀਕਲ ਕੈਂਪ ਵੀ ਐਸਟੈਬਲਿਸ਼ ਨਾਲ ਨਾਲ ਕੀਤੇ ਹੋਏ ਨੇ। ਔਰ ਦੇਖ ਸਕਦੇ ਹੋ ਇਹ ਝਬਾਲ ਦੇ ਵਿਖੇ ਜਿੱਥੇ ਬਕਾਇਦਾ ਤੌਰ ਦੇ ਉੱਤੇ ਡਾਕਟਰਾਂ ਦੀ ਜਿਹੜੀ ਟੀਮ ਹੈ ਇਥੋਂ ਝਬਾਲ ਤੋਂ ਹੀ, ਔਰ ਜਿੰਨੀਆਂ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਸੀ, ਜਿੰਨੀਆਂ ਵੀ ਡਿਪਟੀ ਕਮਿਸ਼ਨ ਦੇ ਜ਼ਰੀਏ ਟੀਮਾਂ ਸੀਗੀਆਂ, ਉਹਨਾਂ ਨੂੰ ਹੈਲਥ ਵਿਭਾਗ ਨੂੰ ਉਸ ਦੀ ਬਕਾਇਦਾ ਤੌਰ ਦੇ ਉੱਤੇ ਜਾਣਕਾਰੀ ਦਿੱਤੀ ਗਈ। ਔਰ ਜਿੰਨੇ ਵੀ ਬੂਥ ਨੇ ਉੱਥੇ ਅੱਜ ਸਾਨੂੰ ਸਵੇਰ ਦੀਆਂ ਇਸੇ ਤਰ੍ਹਾਂ ਹੀ ਮੈਡੀਕਲ ਟੀਮਾਂ ਜਿਹੜੀਆਂ ਬੈਠੀਆਂ ਦਿਖਾਈ ਦੇ ਰਹੀਆਂ ਨੇ, ਜਿਹੜੀਆਂ ਮਰੀਜ਼ਾਂ ਦੀ ਜੇਕਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਚੈੱਕਅਪ ਜ਼ਰੂਰ ਉਹਨਾਂ ਦਾ ਕਰ ਰਹੀਆਂ ਨੇ। ਔਰ ਵੱਖ-ਵੱਖ ਥਾਵਾਂ ਦੇ ਉੱਤੇ ਇਸ ਵਾਰ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵਿਵਸਥਾ ਹੈ ਇਹ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਔਰ ਜਿਹੜੇ ਕਈ ਥਾਵਾਂ ਦੇ ਉੱਤੇ ਅਸੀਂ ਦੇਖਿਆ ਕਿ ਜਿੱਥੇ VOTING ਕਰਨ ਦੇ ਲਈ ਕਈ ਲੋਕ ਜਿਹੜੇ ਆਏ ਸੀਗੇ, ਤਾਂ ਸਾਡੇ ਨਾਲ ਜਿਹੜੇ ਟੀਮ ਦੇ ਨਾਲ ਜਿਹੜੇ ਡਾਕਟਰ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਮੈਡਮ ਕੀ ਨਾਮ ਹੈ ਜੀ ਤੁਹਾਡਾ? ਸਿੱਧਾ ਕਰ ਲਓ ਯਾਰ, ਸਿੱਧੀ ਕਰ ਲਓ। ਕੀ ਨਾਮ ਹੈ ਜੀ ਤੁਹਾਡਾ?
ਮੈਂ ਸੁਖਬੀਰ ਕੌਰ।
ਜੀ, ਕਿੱਥੋਂ ਕਿੱਥੇ ਤੁਹਾਡੀ ਡਿਊਟੀ ਵੈਸੇ ਕਿੱਥੇ ਹੈ ਜੀ?
ਮੇਰੀ ਡਿਊਟੀ ਸਬ ਸੈਂਟਰ ਅੱਡਾ ਝਬਾਲ ਦੀ ਹੈ।
ਝਬਾਲ ਦੀ ਹੈ ਜੀ।
ਹਾਂਜੀ।
ਤਾਂ ਇੱਥੇ ਜਿਹੜੀ ਅੱਜ ਤੁਹਾਡੀ ਡਿਊਟੀ ਲਗਾਈ ਗਈ ਹੈ, ਇਹ ਚੋਣ ਕਮਿਸ਼ਨ ਵੱਲੋਂ ਲਗਾਈ ਗਈ ਜੀ?
ਹਾਂਜੀ ਬਿਲਕੁਲ ਜੀ, ਇਹ ਸਰਕਾਰੀ ਹਦਾਇਤਾਂ ਦੇ ਮੁਤਾਬਕ ਸਾਡੇ ਅੱਜ ਜਿਹੜੀਆਂ ਸਾਰੀਆਂ ਹੀ ਮੈਡੀਕਲ ਟੀਮਾਂ ਸੀਐਸਸੀ ਝਬਾਲ ਵੱਲੋਂ ਸੀਨੀਅਰ ਮੈਡੀਕਲ ਅਫਸਰ ਵੱਲੋਂ ਭੇਜੀਆਂ ਗਈਆਂ। ਜਿੰਨੇ ਵੀ ਬੂਥ ਜਿਹੜੇ ਆ ਚੱਲ ਰਹੇ ਨੇ ਝਬਾਲ ਦੇ ਵਿੱਚ, ਸਾਰੇ ਹੀ ਬੂਥਾਂ ਤੇ ਜਿਹੜੀਆਂ ਮੈਡੀਕਲ ਟੀਮਾਂ ਸਵੇਰੇ 8 ਵਜੇ ਤੋਂ ਲੈ ਕੇ 5 ਵਜੇ ਤੱਕ ਆਪਣੀ ਡਿਊਟੀ ਜਿਹੜੀ ਕਰ ਰਹੀਆਂ ਨੇ।
ਫਸਟ ਟਾਈਮ ਦੇਖਣ ਨੂੰ ਮਿਲਿਆ ਯਾਰ ਕਿ ਜਿੱਥੇ ਟੀਮਸ ਜਿਹੜੀਆਂ ਸੀਗੀਆਂ ਉਹ ਇੱਥੇ ਡਿਪਿਊਟ ਕੀਤੀਆਂ ਗਈਆਂ ਜੀ?
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਉਪਰਾਲਾ ਜਿਹੜਾ ਕੀਤਾ ਗਿਆ ਹੈ, ਬਹੁਤ ਵਧੀਆ। ਇਹਦੇ ਵਿੱਚ ਲੋਕਾਂ ਨੂੰ ਜੇ ਕੋਈ ਮੁਸ਼ਕਲ ਆਉਂਦੀ ਹੈ, ਕਿਸੇ ਨੂੰ ਵੀ ਕੋਈ ਐਮਰਜੈਂਸੀ ਪੈਂਦੀ ਆ, ਤਾਂ ਉਹਦੇ ਜਿਹੜੇ ਲੋਕਾਂ ਨੂੰ ਜਿਹੜਾ ਨਾ ਪ੍ਰਬੰਧ ਜਿਹੜਾ ਉਹਦਾ ਕੀਤਾ ਗਿਆ ਵਾ ਤੇ ਬਹੁਤ ਵਧੀਆ ਉਪਰਾਲਾ।
ਸਟਾਫ ਨੂੰ ਜਾਂ ਲੋਕਾਂ ਨੂੰ, ਦੋਵਾਂ ਦੇ ਲਈ ਨਾ ਜੀ।
ਇਹਦਾ ਫਾਇਦਾ ਜਿਹੜਾ ਵਾ ਕੋਈ ਲੈ ਰਹੇ ਨੇ, ਜਿਸ ਤਰ੍ਹਾਂ ਕਿਸੇ ਦਾ ਕੋਈ ਬੀਪੀ ਵੱਧ ਗਿਆ ਜਾਂ ਕੋਈ ਹੋਰ ਵੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਵਾਪਰਦੀ ਆ, ਤੇ ਉਹਦੇ ਲਈ ਵੀ ਜਿਹੜੀ ਆ ਸਾਡੀ ਜਿਹੜੀ ਮੈਡੀਕਲ ਟੀਮ ਆ ਉਹ ਤਿਆਰ ਬਰ ਤਿਆਰ ਹੈ।
ਮੈਡੀਸਨ ਵੀ ਤੁਸੀਂ ਕੁਝ ਰੱਖੀਆਂ ਨੇ? ਕਿਵੇਂ ਦੀਆਂ ਮੈਡੀਸਨ ਤੁਸੀਂ ਰੱਖੀਆਂ ਨੇ ਜਿਹੜੀਆਂ ਐਮਰਜੈਂਸੀ ਦੇਣ ਦੇ ਲਈ ਤੁਸੀਂ?
ਐਮਰਜੈਂਸੀ ਸਾਡੇ ਕੋਲ ਸਾਰੀਆਂ ਜਿਹੜੀਆਂ ਮੈਡੀਸਿਨਸ ਅਵੇਲੇਬਲ ਨੇ, ਠੀਕ ਹੈ ਜੀ, ਤੇ ਸਾਰੀਆਂ ਐਮਰਜੈਂਸੀ ਮੈਡੀਸਿਨ ਜੇ ਕੋਈ ਲੋੜ ਪੈਂਦੀ ਹੈ ਤੇ ਅਸੀਂ ਉਪਲਬਧ ਨੇ। ਤੇ
ਤੇ ਸਵੇਰ ਦੇ ਕਿੰਨੇ ਕੁ ਲੋਕਾਂ ਦਾ ਵੈਸੇ ਜ਼ਰੂਰਤ ਪਈ ਹੈ ਕਿ ਜਿਹੜਾ ਤੁਸੀਂ ਜ਼ਿਆਦਾ ਕਿ ਕਈ ਮਰੀਜ਼ ਤੁਹਾਡੇ ਕੋਲ ਜਿਹੜੇ ਵੋਟ ਪਾਉਣ ਆਏ ਹੋਣ ਤੇ ਕਿੰਨੇ ਕਿੰਨੇ ਲੋਕ
ਘੱਟੋ ਘੱਟ ਸਾਡੇ ਕੋਲ 15 ਤੋਂ 20 ਜਿਹੜੇ ਆ ਮਰੀਜ਼ ਜਿਹੜੇ ਆਏ ਆ, ਜਿਨ੍ਹਾਂ ਦਾ ਕੋਈ ਹਾਂਜੀ ਠੀਕ ਠਾਕ ਸੀ, ਉਹਨਾਂ ਦੇ ਬੀਪੀ ਜਿਹੜਾ ਸੀ ਵਧਿਆ ਹੋਇਆ ਸੀ ਤੇ ਉਹਨਾਂ ਨੂੰ ਅਸੀਂ ਅਟੈਂਡ ਕੀਤਾ ਵਾ।
ਠੀਕ ਠਾਕ ਸੀਗੇ ਨਾਲ? ਠੀਕ ਹੈ ਜੀ, ਤਾਂ ਇਹ ਜਿਹੜੀ ਟੀਮ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਵਾਰ ਅਸੀਂ ਸਵੇਰ ਵੀ ਇਸ ਦਾ ਰਿਪੋਰਟ ਬਕਾਇਦਾ ਕੀਤਾ ਸੀ ਤਰਨਤਾਰਨ ਸ਼ਹਿਰ ਦੇ ਵਿੱਚ ਕਿ ਜਿਹੜੇ ਲੋਕ VOTING ਕਰਨ ਆਏ ਸੀਗੇ ਉੱਥੇ ਮੈਡੀਕਲ ਫੈਸਿਲਿਟੀਆਂ ਵੀ ਇਸ ਵਾਰ ਦਿੱਤੀਆਂ ਗਈਆਂ ਸੀ। ਤਾਂ ਇਸ ਪਾਸੇ ਜਿਹੜੀ VOTING ਹੈ ਉਹ ਚੱਲ ਰਹੀ ਹੈ। ਤਰਨਤਾਰਨ ਦੇ ਤਕਰੀਬਨ 222 ਬੂਥਾਂ ਦੇ ਉੱਤੇ ਜਿਹੜੇ 112 14 ਦੇ ਕਰੀਬ ਪੋਲਿੰਗ ਕੇਂਦਰ ਨੇ, ਉਹ ਇਸੇ ਤਰ੍ਹਾਂ ਹੀ ਇੱਥੇ ਜਿਹੜੀਆਂ ਇਹ ਦਫ਼ਤਰ ਮਾਰਕੀਟ ਕਮੇਟੀ ਝਬਾਲ ਦਾ ਦਫ਼ਤਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਇੱਥੇ ਪੋਲਿੰਗ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਸਾਰੇ ਲੋਕ ਆਪਣੇ ਆਪਣੇ ਜਿਹੜੇ ਮਨਪਸੰਦ ਦੇ ਉਮੀਦਵਾਰ ਨੇ ਉਹਨਾਂ ਦੇ ਲਈ VOTING ਕਰ ਰਹੇ ਨੇ। ਲੋਕ ਜਿਹੜੇ ਤਕਰੀਬਨ 2:30 ਵਜੇ ਦਾ ਸਮਾਂ ਹੋ ਚੱਲਿਆ ਇਹ ਤਾਂ ਝਬਾਲ ਦੇ ਵਿੱਚ ਲੋਕ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਇਸੇ ਤਰ੍ਹਾਂ ਹੀ ਆ ਰਹੇ ਨੇ। ਬਾਈ ਇਲੈਕਸ਼ਨ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਨੇ। ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸੀ ਤਰਨਤਾਰਨ ਦੇ, ਉਹਨਾਂ ਦੀ ਅਚਾਨਕ ਡੈਥ ਜਿਹੜੀ ਹੋਈ ਸੀ, ਤਾਂ ਉਹਨਾਂ ਦੀ ਡੈਥ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਤਾਂ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ, ਜਿਨ੍ਹਾਂ ਦੇ ਵਿੱਚੋਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਵੱਲੋਂ ਨੇ, ਪ੍ਰਿੰਸੀਪਲ ਸੁਖਵਿੰਦਰ ਕੌਰ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ, ਹਰਜੀਤ ਸਿੰਘ ਸੰਧੂ ਤਰਨਤਾਰਨ ਤੋਂ ਜਿਹੜੇ ਮੀਆਂਵਿੰਡ ਤੋਂ, ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਤੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਭਾਈ ਮਨਦੀਪ ਸਿੰਘ ਚੋਣ ਮੈਦਾਨ 'ਚ ਨੇ। ਤਾਂ ਇਹ ਸਾਰੇ ਚੋਣ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਅੱਜ VOTING ਮਸ਼ੀਨਾਂ ਦੇ ਵਿੱਚ ਕੈਦ ਹੋ ਰਹੀ ਹੈ ਤੇ 14 ਤਰੀਕ ਨੂੰ ਇਸ ਦਾ ਫੈਸਲਾ ਹੋਏਗਾ ਕਿ ਤਰਨਤਾਰਨ ਦੇ ਲੋਕ ਜਿਹੜੇ ਨੇ ਕਿਸ ਦੇ ਹੱਕ ਦੇ ਵਿੱਚ ਭੁਗਤੇ ਨੇ। ਪੁਲਿਸ ਵੱਲੋਂ ਵੀ ਸੁਰੱਖਿਆ ਦੇ ਵਿਆਪਕ ਇੰਤਜ਼ਾਮ ਕੀਤੇ ਗਏ ਨੇ ਔਰ ਪੈਰਾਮਿਲਟਰੀ ਫੋਰਸਸ ਦੀਆਂ ਟੀਮਾਂ ਵੀ ਤੈਨਾਤ ਕੀਤੀਆਂ ਗਈਆਂ ਨੇ। ਅਮਨ ਸ਼ਾਂਤੀ ਦੇ ਨਾਲ ਜਿਹੜੀ ਪੋਲਿੰਗ ਹੈ ਉਹ ਲਗਾਤਾਰ ਅੱਗੇ ਵਧ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Tarn Taran.